ਪਰ ਹੋ ਸਕਦਾ ਸੇ ਕਿ ਉਸ ਮੀਟਿੰਗ ਦੇ ਵਿੱਚ ਅਨਐਸਪੈਕਟਿਡ ਗਰਮਤ ਦੀ ਰੌਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ ਇਹ ਮੇਰੇ ਖਿਲਾਫ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਹੈ ਜਿਹਦੀ ਅਗਵਾਈ ਮੈਸੰਜਰਜ਼-ਉਫ-ਬਾਦਲ ਕਰ ਰਹਾ ਹੈ ਤੇ ਸਰਪ੍ਰਸਤੀ ਜਿਹੜੀ ਹੈ ਉਹ ਕਲਤਕਸਾ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ ਉਦੇਵ ਲੋ ਆਪਣੇ ਗੱਡੀ ਚ ਪਿਠਾ ਕੇ ਮੇਰੇ ਖਿਲਾਫ ਗਵਾਹ ਪੁਗਤਾਏ ਜਾ ਰਹੇ ਹਨ। ਅਰ ਤਖਸ਼ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਉੱਤੇ ਵੀ ਇਸ ਕਮੇਟੀ ਦੇ ਜਾ ਕੇ ਮੇਰੇ ਬਾਰੇ ਪੁੱਛ ਪੜਤਾਲ ਕੀਤੀ। ਪਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਹੈ ਕਿ ਲਿਖ ਕੇ ਦਿਓ ਕਿ ਜਾਨੀ ਹਰਪੀ ਸਿੰਘ ਨੇ ਤਖਸ਼ਰੀ ਦਮਦਮਾ ਸਾਹਿਬ ਵਿਖੇ ਪੰਪਰਾਂ ਦੇ ਸੰਮਕ ਪੇਸ਼ੋ ਕੀ ਮਰਾਦਾ ਦੀ ਉਲੰਘਣਾ ਕੀਤੀ ਹੈ ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ। ਇਹ ਇਤਿਹਾਸ ਹੈ ਕਿ ਜਿਹੜੇ ਤਖਸਾਲ ਦੇ ਜਥੇਦਾਰ ਕਰੇ ਜਾ ਕੇ ਫੈਸਲੇ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ ਉਹ ਬਿਲਡਿੰਗਾਂ ਬਣਾ ਲੈਣ bizness ਖੜੇ ਕਰ ਲੈਣ ਕਰੋੜਾ ਰੁਪਇਆ ਕਮਾ ਲੈਣ ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ ਜੇ ਕੋ ਜਥੇਦਾਰ ਈਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਬੁਰਕੀਆਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਵੀ ਇਹਨੇ ਆਪਣੇ ਜਥੇਦਾਰੀ ਦੇ ਕਾਰਜਕਾਲ ਦੌਰਾਨ ਕਿੰਨੀਆਂ ਬੁਰਕੀਆਂ ਜਿਹੜੀਆਂ ਉਹ ਖਾਧੀਆਂ ਪਰ ਮੈਨੂੰ ਖੁਸ਼ੀ ਹੈ ਕਿ ਮੇਰੀਆਂ ਬੁਰਕੀਆਂ ਤੱਕ ਜਿਹੜੀਆਂ ਉਹਦਾ ਹਿਸਾਬ ਕੀਤਾ ਜਾ ਰਿਹਾ ਹੈ ਕਿ ਇਹਨੇ ਮੇਰੇ ਤੇ ਦੋਸ਼ ਲਾਓ ਮੈਨੂੰ ਬਾਹਰ ਕੱਢੋ ਇਹ ਜਿਵੇਂ ਸਭਾ ਮੈਂ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇ ਦਿੰਦਾ ਹੈ ਦਾ ਯਤਨ ਜਿਹੜਾ ਉਹ ਜ਼ਰੂਰ ਕਰਾਂਗਾ ਔਰ ਹੋ ਸਕਦਾ ਸੀ ਕਿ ਉਸ ਮੀਟਿੰਗ ਦੇ ਵਿੱਚ ਅਨ ਐਸਪੈਕਟਿਡ ਗੁਰਮਤ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਲੇ ਸੀ ਔਰ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮੀਟਿੰਗਾਂ ਮੁਲਤਵੀ ਨਹੀਂ ਹੋਈ ਬਲਕਿ ਮੇਰੇ ਖਿਲਾਫ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਹੈ। ਜਿਹਦੀ ਅਗਵਾਈ ਮੈਸੈਂਜਰਜ਼ ਆਫ ਬਾਦਲ ਕਰ ਰਹੇ। ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ। ਉਹਦੇ ਵੱਲੋਂ ਆਪਣੀ ਗੱਡੀ 'ਚ ਪਿਠਾ ਕੇ ਮੇਰੇ ਖਿਲਾਫ ਗਵਾਹ ਪੁਗਤਾਏ ਜਾ ਰਹੇ ਆ। ਅਰ ਤਖਸ਼ੀਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਸ ਟੁਮੇਟੀ ਦੇ ਜਾ ਕੇ ਮੇਰੇ ਬਾਰੇ ਪੁੱਛ ਪੜਤਾਲ ਕੀਤੀ। ਔਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਹੈ ਕਿ ਲਿਖ ਕੇ ਦਿਓ ਕਿ ਜਾਨੀ ਹਰਪੀ ਸਿੰਘ ਨੇ ਤਖਸ਼ੀਰ ਦਮਦਮਾ ਸਾਹਿਬ ਵਿਖੇ ਪੰਪਰਾਂ ਦੇ ਸਲਮਕ ਪੇਸ਼ੋ ਕੀ ਮਰਾਦਾ ਦੀ ਉਲੰਘਣਾ ਕੀਤੀ ਹੈ ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ। ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਪੜਤਾਲ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਵਧਾਇਆ ਜਾਏਗਾ। ਰੋਣ ਵਾਲੇ ਕੋਈ ਦਿਨਾਂ ਦੇ ਵਿੱਚ ਐਡਜੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸਵਾਲਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਚ ਸਿੰਘ ਸੰਬੰਧੀ ਮੀਟਿੰਗ ਜਿਹੜੀ ਹੈ ਉਹ ਹੋਏਗੀ ਇਹ ਇਤਿਹਾਸ ਹੈ ਕਿ ਜਿਹੜੇ ਤੱਕ ਸਾਬ ਦੇ ਜਥੇਦਾਰ ਕਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ ਉਹ ਬਿਲਡਿੰਗਾਂ ਬਣਾ ਲੈਣ ਬਿਜ਼ਨਸ ਖੜੇ ਕਰ ਲੈਣ ਕਰੋੜਾ ਰੁਪਈਆ ਕਮਾ ਲੈਣ ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ ਔਰ 8-8 ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਜਾਰੀ ਰਹਿੰਦੀਆਂ ਨੇ ਪਰ ਜੇ ਕੋਈ ਜਥੇਦਾਰ ਇਹਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਵਰਕਿੰਗਾਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਵੀ ਇਹਨੇ ਆਪਣੀ ਜਥੇਦਾਰੀ ਦੇ ਕਾਰਜਕਾਲ ਦੌਰਾਨ ਕਿੰਨੀਆਂ ਬੁਰਕੀਆਂ ਜੜੀਆਂ ਉਹ ਖਾਧੀਆਂ। ਪਰ ਮੈਨੂੰ ਖੁਸ਼ੀ ਹੈ ਕਿ ਮੇਰੀਆਂ ਬੁਰਕੀਆਂ ਤੱਕ ਜੜੀਆਂ ਉਹਦਾ ਹਿਸਾਬ ਕੀਤਾ ਜਾ ਰਿਹਾ ਹੈ ਕਿ ਇਹਨੇ 8 ਸਾਲ ਦੀ ਜਥੇਦਾਰੀ ਦੇ ਦੌਰਾਨ ਕਿੰਨੀਆਂ ਗ੍ਰਾਹੀਆਂ ਜੜੀਆਂ ਨੇ ਉਹ ਰੋਟੀ ਦੀਆਂ ਖਾਧੀਆਂ ਨੇ। ਮੈਂ ਕਹਿਣਾ ਚਾਹੁੰਨਾ ਹੈ ਜਲਦੀ ਕਰੋ। ਮੇਰੇ ਤੇ ਦੋਸ਼ ਲਾਓ। ਮੈਨੂੰ ਬਾਹਰ ਕੱਢੋ। ਮੇਰੀਆਂ ਸਵਾਵਾਂ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ ਆਪਣੀ ਕੌਮ ਦੇ ਸਹਿਯੋਗ ਦੇ ਨਾਲ ਮੈਂ ਕਿਸ ਤਰ੍ਹਾਂ ਜਿਹੜਾ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਣ ਦਾ ਇਹਦਾ ਯਤਨ ਜਿਹੜਾ ਉਹ ਜ਼ਰੂਰ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ